ਕੋਈ ਰੋਡ ਤੇ ਸਥਿਤ ਅਵਤਾਰ ਸਿੰਘ ਆਟਾ ਚੱਕੀ ਗੜ੍ਹਦੀਵਾਲਾ ਵਿਖੇ ਸੋਨੀਆ ਪੰਨੂ ਦੀ ਅਗਵਾਈ ਵਿੱਚ ਸੁਆਣੀਆਂ ਵੱਲੋਂ ਰਲ ਮਿਲ ਕੇ ਉਤਸ਼ਾਹਪੂਰਵਕ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਕੌਂਸਲਰ ਸਰੋਜ ਮਨਹਾਸ ਸਮੇਤ ਗੜ੍ਹਦੀਵਾਲਾ ਦੀਆਂ ਸੁਆਣੀਆਂ ਨੇ ਹੁੰਮ ਹੁਮਾ ਕੇ ਭਾਗ ਲਿਆ। ਪੰਜਾਬੀ ਸੱਭਿਆਚਾਰ ਦਾ ਪ੍ਰਤੀਕ ਤੀਆਂ ਦਾ ਤਿਉਹਾਰ ਅਤੇ ਸੱਭਿਆਚਾਰ ਵਿਰਸੇ ਨਾਲ ਜੁੜੇ ਚਰਖੇ, ਮਧਾਣੀਆਂ ਤੇ ਝਾਲਰਾਂ ਲੱਗੀਆਂ ਪੱਖੀਆਂ ਨੂੰ ਇਸ ਸਮਾਰੋਹ ਦੀ ਖੂਬਸੂਰਤ ਸ਼ੋਭਾ ਬਣਾਇਆ ਗਿਆ। ਇਸ ਮੌਕੇ ਫੁਲਕਾਰੀਆਂ ਤੇ ਪੁਰਾਤਨ ਪੰਜਾਬੀ ਵਿਰਸੇ ਨਾਲ ਜੁੜੇ ਪਹਿਰਾਵੇ ਵਿੱਚ ਸਜੀਆਂ ਸੁਆਣੀਆਂ ਨੇ ਤ੍ਰਿੰਜਣਾ ਦੀ ਝਾਕੀ ਪੇਸ਼ ਕਰਦਿਆਂ ਕਿੱਕਲੀ ਤੇ ਬੋਲੀਆਂ ਪਾ ਕੇ ਪੰਜਾਬੀ ਲੋਕ ਗੀਤ ਪੇਸ਼ ਕੀਤੇ। ਇਸ ਮੌਕੇ ਅਨੇਕਾਂ ਪੁਰਾਤਨ ਕਾਲ ਨਾਲ ਜੁੜੀਆਂ ਤੇ ਸੱਭਿਆਚਾਰ ਨੂੰ ਦਰਸਾਉਂਦੀਆਂ ਝਾਕੀਆਂ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਸੋਨੀਆ ਪੰਨੂ ਅਤੇ ਸਰੋਜ ਮਨਹਾਸ ਨੇ ਕਿਹਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਹੋ ਜਿਹੇ ਸਮਾਗਮ ਪ੍ਰਤੀ ਜਾਗਰੂਕ ਕਰਨਾ ਸਮੇਂ ਦੀ ਲੋੜ ਹੈ। ਇਸ ਮੌਕੇ ਸੋਨੀਆ ਪੰਨੂ, ਕੌਂਸਲਰ ਸਰੋਜ ਮਨਹਾਸ, ਨੀਰਜ ਪਰਾਸ਼ਰ, ਕੁਲਜੀਤ ਕੌਰ, ਕੁਲਵਿੰਦਰ ਕੌਰ, ਕਰਮਜੀਤ ਕੋਕਲਾ, ਰਾਜਵਿੰਦਰ ਕੌਰ, ਮਨਜੀਤ ਕੌਰ, ਅੰਜੂ ਗੋਗਨਾ, ਰਾਣੀ ਬੁੱਟਰ, ਰਜਨੀ ਨੀਟੀ ਸ਼ਰਮਾ, ਮੀਨੂ ਸੇਠ, ਗੁਰਮੀਤ ਕੌਰ, ਰੇਨੂ ਗੁਪਤਾ, ਜਗਦੀਪ ਕੌਰ, ਸੰਜਨਾ ਗੁਪਤਾ, ਮੁਖਪਾਲ ਕੌਰ ਆਦਿ ਸਮੇਤ ਵੱਡੀ ਗਿਣਤੀ ਵਿੱਚ ਸੁਆਣੀਆਂ ਹਾਜ਼ਰ ਸਨ।
ਹਾਂਜੀ ਦੀਪਕ ਭਾਜੀ, ਤੀਆਂ ਦਾ ਤਿਉਹਾਰ ਪਹਿਲਾਂ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਨਾ, ਇਹ ਪੰਜਾਬੀ ਵਿਰਸੇ ਨੂੰ ਭੁੱਲ ਚੁੱਕੀ ਹੈ ਅਤੇ ਇਹਨਾਂ ਨੂੰ ਪੰਜਾਬੀ ਵਿਰਸੇ ਬਾਰੇ ਪਤਾ ਨਹੀਂ ਹੈਗਾ ਕਿ ਪੱਖੀਆਂ, ਚਰਖੇ, ਮਧਾਣੀਆਂ। ਅਸੀਂ ਇਸ ਤੀਆਂ ਦੇ ਤਿਉਹਾਰ ਨੂੰ ਇਸ ਕਰਕੇ ਮਨਾਈਦਾ ਕਿ ਬੱਚਿਆਂ ਨੂੰ ਪੰਜਾਬੀ ਵਿਰਸੇ ਬਾਰੇ ਜਾਗਰੂਕ ਕਰਨ ਲਈ, ਕਿ ਇਹਨਾਂ ਨੂੰ ਪੰਜਾਬੀ ਵਿਰਸਾ ਦੱਸੀਦਾ ਹੈ ਕਿ ਪੁਰਾਣਾ ਇਤਿਹਾਸ ਇਹ ਸੀ। ਇਸ ਕਰਕੇ ਇਸ ਕਰਕੇ ਨਾਲੇ ਥੋੜ੍ਹਾ ਆਪਣਾ ਲੇਡੀਜ਼ ਦਾ ਮਨੋਰੰਜਨ ਹੋ ਜਾਂਦਾ ਹੈ, ਨਾਲੇ ਬੱਚਿਆਂ ਦਾ ਪੁਰਾਣਾ ਜਿਹੜਾ ਪੰਜਾਬੀ ਵਿਰਸਾ ਇਹਨਾਂ ਨੂੰ ਜਾਗਰੂਕ ਕਰੀਦਾ।
ਅੱਜ ਮੈਡਮ, ਕਿਹੋ ਜਿਹਾ ਲੱਗਦਾ ਜਿੱਦਾਂ ਕਿ ਇੱਦਾਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੇ ਤਿਉਹਾਰ ਜਿਹੜੇ ਮਨਾਏ ਜਾਂਦੇ ਸੀ, ਅੱਜ ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਅੱਛਾ ਲੱਗਦਾ ਹੈ। ਜਿਹੜੀਆਂ ਲੇਡੀਜ਼ ਹੈ, ਘਰਾਂ 'ਚ ਵੜੀਆਂ ਰਹਿੰਦੀਆਂ ਹੈ ਨਾ, ਚੁੱਲ੍ਹੇ ਚੌਕਿਆਂ 'ਚ ਹੁੰਦੀਆਂ, ਉਹ ਸਾਰੀਆਂ ਨਿਕਲ ਕੇ ਫੁੱਲ ਇੰਜੋਏ ਕਰਦੀਆਂ। ਅਸੀਂ ਗਿੱਧਾ ਤਿਆਰ ਕੀਤਾ, ਹਫ਼ਤਾ ਹੋ ਗਿਆ, ਫੁੱਲ ਆਪਣੇ ਟੈਨਸ਼ਨਾਂ ਭੁੱਲ ਗਏ। ਸਾਰੇ ਸਾਲ ਅਸੀਂ ਤੀਆਂ ਦੇ ਤਿਉਹਾਰ ਦਾ ਇੰਤਜ਼ਾਰ ਕਰਦੇ ਹਾਂ ਕਿ ਕਦੋਂ ਆਏਗਾ, ਔਰ ਸਾਨੂੰ ਇੱਦਾਂ ਲੱਗਦਾ ਕੱਲ੍ਹ ਹੀ ਸੀਗਾ, ਅੱਜ ਫੇਰ ਆ ਗਿਆ। ਬਹੁਤ ਇੰਜੋਏ ਕਰੀਦਾ ਤੀਆਂ ਦੇ ਤਿਉਹਾਰ ਨੂੰ, ਤਾਂ ਬਹੁਤ ਮਜ਼ਾ ਆਉਂਦਾ।
ਤੇ ਕਿਹੋ ਜਿਹਾ ਲੱਗਦਾ ਕਿ ਜਿਹੜਾ ਇਹੋ ਜਿਹੇ ਤਿਉਹਾਰ ਆ, ਕੀ ਸੰਦੇਸ਼ ਦਿੰਦੇ ਨੇ ਅੱਗੇ ਆਉਣ ਵਾਲੇ?
ਇਹ ਸੰਦੇਸ਼ ਇਹੀ ਦਿੰਦੇ ਆ ਕਿ ਮਿਲ ਕੇ ਰਹੋ, ਖੁਸ਼ ਰਹੋ, ਆਪਣੇ ਪੰਜਾਬੀ ਵਿਰਸੇ ਨਾਲ ਜੁੜੇ ਰਹੋ, ਹੈ ਨਾ ਜੀ। ਚਰਖੇ 'ਚ ਸਾਰੀਆਂ ਚ ਚੀਜ਼ਾਂ ਦਾ ਪਤਾ ਚੱਲਦਾ। ਇਹ ਇਹੀ ਹੈ ਕਿ ਜਦੋਂ ਧੀਆਂ ਪੇਕੇ ਆਉਂਦੀਆਂ ਤਾਂ ਉਹ ਆਪਣੇ ਪੇਕੇ ਆ ਕੇ ਸਾਰੇ ਦੁੱਖ ਸੁੱਖ ਭੁੱਲ ਜਾਂਦੀਆਂ ਅਤੇ ਖੁਸ਼ੀ ਨਾਲ ਝੂਮਦੀਆਂ। ਇਹੀ ਹੈ ਸਾਡਾ ਅਗਲਾ ਗਿੱਧਾ ਵੀ ਇਹੀ ਚੀਜ਼ 'ਤੇ ਹੈ, ਜੇ ਤੁਸੀਂ ਲੈਣਾ ਚਾਹੋ ਕਿ ਤੀਆਂ ਵਿੱਚ ਲੈਣ ਆ ਗਿਆ ਭੋਰਾ ਚੱਜ ਨਾ ਗੱਭਰੂਆ, ਤੈਨੂੰ ਤੀਆਂ ਵਿੱਚ ਲੈਣ ਆ ਗਿਆ।
ਜ਼ੋਰੋ ਜ਼ੋਰ ਲੱਗੀਆਂ ਮੇਰੇ ਬਾਬਲੇ ਦੇ ਵਿਹੜੇ ਦੀਆਂ ਜ਼ੋਰ ਲੱਗੀਆਂ, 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 ਮੇਰੇ ਬਾਬਲੇ ਦੇ ਵਿਹੜੇ ਦੀਆਂ ਜ਼ੋਰ ਲੱਗੀਆਂ। ਮਹੀਨਾ ਗਿਣਤੀਆਂ ਦੇ ਸਾਉਣ ਮਹੀਨਾ ਗਿਣਤੀਆਂ ਦੇ ਬੱਦਲ ਛਾਏ ਨੀ ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੂਰੀਆਂ ਹੋ ਹੋ ਕੁੜੀਆਂ ਨੱਚਣ। ਮੁੰਡਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਮੁੰਡਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਮੁੰਡਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਮੁੰਡਾ ਦੇ ਦਿਓ ਨੀ। ਕੋਈ ਵੀ ਪਾ ਲਓ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤਵੀਤ ਉਹਦੇ ਘਰ ਵਾਲੀ, ਜਦੋਂ ਲੱਗਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੱਗਾ ਤੇ ਲਾਦੇ ਲਾਦੇ ਕਰਦਾ ਨੀ। ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਤੇਰਾ ਲੱਗ ਜੁੱਤਾ, ਤੇਰਾ ਲੱਗ ਦੁਪੱਟਾ, ਆਜਾ ਨੱਚ ਬਰਾਬਰ ਮੇਰੇ, ਆਜਾ ਨੱਚ ਬਰਾਬਰ ਮੇਰੇ।